العالمين مالك يوم الدين إياك نعبد وإياك نستعين اهدنا الصراط الذين أنعمت عليهم غير المغضوب ولا الضالين آمين. بسم الله الرحمن الرحيم.
عليهم ولا الضالين آمين. بسم الله الرحمن الرحيم. قل هو الله أحد الله الصمد لم يلد ولم يولد ولم يكن له كفوا أحد. بسم الله الرحمن الرحيم. قل هو الله۔
ਸਾਧ ਸੰਗਤ ਜੀ, ਇਹਨਾਂ ਦਾ ਜੀ ਆਇਆਂ ਕਰਨ ਸਾਡੇ ਹਲਕੇ ਦੇ ਐਮਐਲਏ ਵੀ ਹੈ, ਪੰਜਾਬ ਦੇ ਸਪੀਕਰ ਵੀ ਹੈ, ਤੇ ਸਾਧ ਸੰਗਤ ਜੀ ਨੂੰ ਬੇਨਤੀ ਕਰਦਾ ਕਿ
ਬਾਬੇ ਦਾ ਪ੍ਰਸਾਦ। ਜੋ ਦੀ ਖਿਲਾਫ ਖਿਲਾਫ ਮੰਗਦਾ ਹੈ ਹੈ ਬਾਬਾ, ਜੋ ਦੀ ਖਿਲਾਫ ਖਿਲਾਫ ਮੰਗਦਾ ਹੈ। ਹਾਂ, ਜੋ ਦੀ ਬਾਬੇ ਦਾ ਬਾਬੇ ਦਾ ਪ੍ਰਸਾਦ। ਜੋ ਦੀ ਖਿਲਾਫ ਖਿਲਾਫ ਮੰਗਦਾ ਹੈ ਹੈ ਬਾਬਾ, ਜੋ ਦੀ ਖਿਲਾਫ ਖਿਲਾਫ ਮੰਗਦਾ ਹੈ। ਹਾਂ, ਜੋ ਦੀ ਬਾਬੇ ਦਾ।
ਆਪਣੇ ਦਿਲ ਕੀ ਬਾਤ ਆਓ ਸੁਣਾਏ ਆਪਣੇ ਨਬੀ ਕੋ ਆਪਣੇ ਦਿਲ ਕੀ ਬਾਤ।
ਸਲਾਨਾ ਉਰਸ ਹੈ, ਬਾਬਿਆਂ ਦੀ ਮਿਹਰ ਨਾਲ ਦਰਸ਼ਨ ਕਰਨ ਦਾ ਮੌਕਾ ਮਿਲਿਆ, ਅਰਦਾਸ ਹੋ ਗਈ, ਸੋ ਬੜੀ ਕਿਰਪਾ ਹੋਈ ਹੈ। ਸੋ ਇੱਥੋਂ ਸਭ ਕੁਝ ਮਿਲਦਾ ਹੈ, ਸੋ ਮੈਂ ਵੀ ਨਤਮਸਤਕ ਹੋਣ ਵਾਸਤੇ ਆਇਆ ਤੇ ਬਾਬਾ ਜੀ ਕਿਰਪਾ ਕਰ, ਸਾਡਾ ਪੰਜਾਬ ਸੋਹਣਾ ਹੋਵੇ, ਪੰਜਾਬ ਦਾ ਆਲਾ ਦੁਆਲਾ ਵਧੀਆ ਹੋਵੇ, ਸਾਡਾ ਦੇਸ਼ ਵਧੀਆ ਹੋਵੇ। ਇਹ।
ਉਹ ਬਹੁਤ ਬੜੀ ਹਸਤੀ ਹੈ। ਪਤਾ ਲੱਗਿਆ ਵੀ ਉਹ ਆਪਣਾ ਡੇਰਾ ਛੱਡ ਕੇ ਚਲੇ ਗਏ, ਬੜਾ ਅਫਸੋਸ ਹੈ ਔਰ ਕੋਸ਼ਿਸ਼ ਕਰਾਂਗੇ ਕਿਸੇ ਢੰਗ ਨਾਲ ਉਹਨਾਂ ਨੂੰ ਵਾਪਸ ਲਿਆਉਣ ਦੀ। ਮੈਂ ਸਾਰਿਆਂ ਦਾ ਬਹੁਤ
ਹਰ ਸਾਲ ਦੀ ਤਰ੍ਹਾਂ ਮਿਤੀ ਬਾਰਾਂ ਨਵੰਬਰ ਨੂੰ ਬਹੁਤ ਹੀ ਸ਼ਾਨੋ ਸ਼ੌਕਤ ਦੇ ਨਾਲ, ਸ਼ਰਧਾ ਦੇ ਨਾਲ ਸੰਗਤ ਦੇ ਵੱਲੋਂ ਇਲਾਕੇ ਤੇ ਦੂਰੋਂ ਨੇੜੋਂ ਵੀ ਸਾਰੀ ਸੰਗਤ ਆਈ ਹੈ ਤੇ ਬਹੁਤ ਹੀ ਆਸਥਾ ਰੱਖਣ ਵਾਲੇ ਥਾਂ, ਜਿੱਥੇ ਸੰਗਤ ਦੀ ਬਹੁਤ ਆਸਥਾ ਹੈ, ਬਾਬਾ ਬੁੱਢਣ ਸ਼ਾਹ ਜੀ ਦੇ ਅੱਜ ਉਰਸ ਮੇਲਾ ਜਿਹੜਾ ਹੈ ਇਸ ਦਰਬਾਰ ਦੇ ਵਿੱਚ, ਬਾਬਾ ਬੁੱਢਣ ਸ਼ਾਹ ਜੀ ਦੇ ਦਰਬਾਰ ਦੇ ਵਿੱਚ ਬਹੁਤ ਸ਼ਾਨੋ ਸ਼ੌਕਤ ਨਾਲ ਮਨਾਇਆ ਜਾ ਰਿਹਾ ਹੈ। ਮੈਂ ਅੱਜ ਦੇ ਉਰਸ ਪਰਬ ਦੀ ਸਾਰਿਆਂ ਹੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਬਾਬਾ ਬੁੱਢਣ ਸ਼ਾਹ ਸਾਰਿਆਂ ਦੇ ਉੱਤੇ ਆਪਣਾ ਸਭ ਸਭ ਦੇ ਸਿਰਾਂ ਤੇ ਆਪਣਾ ਹੱਥ ਰੱਖ ਕੇ ਸਾਰਿਆਂ ਨੂੰ ਆਪਣੀ ਕਿਰਪਾ ਬਣਾਈ ਰੱਖੇ।
ਦਿਲਬਾਗ ਬਾਬਾ ਸਾਹਿਬ ਨੇ ਜਿਹੜੇ ਇੱਥੇ ਦੇ ਗੱਦੀ ਨਸ਼ੀਨ ਨੇ, ਉਹ ਮੇਰੇ ਜਨਰਲ ਸਾਡੇ ਜਨਰਲ ਸੈਕਟਰੀ ਵੀ ਨੇ ਔਰ ਪਾਰਟੀ ਨੂੰ ਪਾਰਟੀ ਦੇ ਵਿੱਚ ਜਨਰਲ ਸੈਕਟਰੀ ਨੇ। ਔਰ ਮੈਂ ਐਸਐਸਪੀ ਸਾਹਿਬ ਦਾ ਆਇਆਂ ਦਾ ਬਹੁਤ ਬਹੁਤ thanks ਕਰਦਾ। ਔਰ ਜਿਹੜੇ ਬਾਬਾ ਬੁੱਢਣ ਸ਼ਾਹ ਜੀ ਨੇ, ਔਰ ਇਹ ਬਾਦਸ਼ਾਹ ਨੇ, ਔਰ ਇਸ ਦਰਬਾਰ ਦੇ ਵਿੱਚ ਕੁਝ ਬੋਲਣ ਦੀ ਲੋੜ ਨਹੀਂ ਪੈਂਦੀ, ਔਰ ਇਹ ਸਾਰੇ ਗੁਰੂਆਂ ਨਾਲ ਟੱਚ ਨੇ। ਜਿਸ ਟਾਈਮ ਇਹ ਇਤਿਹਾਸ ਦੱਸਦਾ, ਫਤਿਹਗੜ੍ਹ ਸਾਹਿਬ ਜਿਸ ਟਾਈਮ ਸ਼ਹਾਦਤ ਹੋਈ ਸੀ ਸਾਹਿਬਜ਼ਾਦਿਆਂ ਦੀ, ਉਸ ਟਾਈਮ ਇਹਨਾਂ ਦੇ ਬਾਰਾਂ ਚੇਲੇ ਉਸ ਲੜਾਈ ਦੇ ਵਿੱਚ ਸ਼ਹੀਦ ਹੋਏ ਸੀ। ਔਰ ਇਸ ਕਰਕੇ ਬਾਕੀ ਛੇਵੇਂ ਜਾਮੇ ਦੇ ਵਿੱਚ ਬਾਬਾ ਨਾਨਕ ਜੀ ਨੂੰ ਇਹਨਾਂ ਨੇ ਉਸੇ ਰੂਪ ਦੇ ਵਿੱਚ ਲਿਆ ਕੇ ਦੁੱਧ ਪਿਲਾਇਆ। ਔਰ ਇਸ ਕਰਕੇ ਮੈਂ ਇਹ ਚਾਹੁੰਦਾ ਵੀ ਜਿਹੜੇ ਐਸਐਸਪੀ ਸਾਹਿਬ ਇੱਥੇ ਆਏ ਨੇ, ਇਹਨਾਂ ਦੀ ਜਿਹੜੀ ਹਾਜ਼ਰੀ ਹੈ, ਅਸੀਂ ਚਾਹੁੰਦੇ ਹਾਂ ਵੀ ਇਹ ਮਾਲਕ ਇੱਥੋਂ ਸ਼ਕਤੀ ਬਖਸ਼ੇ ਤਾਂ ਬਹੁਤ ਜਲਦੀ ਹੀ ਇਹ ਵੱਡੇ ਮੁਕਾਮ ਤੇ ਜਾਣ, ਤਾਂ ਕਿ ਜਿਹੜੇ ਗਰੀਬਾਂ ਨੂੰ ਪਿਆਰ ਕਰਦੇ ਨੇ, ਪਬਲਿਕ ਨੂੰ ਪਿਆਰ ਕਰਦੇ ਨੇ, ਸਾਰੇ ਧਰਮਾਂ ਨੂੰ ਪਿਆਰ ਕਰਦੇ ਨੇ। ਅਸੀਂ ਇਹਨਾਂ ਦਾ ਆਇਆਂ ਦਾ ਜੀ ਆਇਆਂ ਕਹਿੰਦੇ ਹਾਂ, ਸਾਰੀ ਕਮੇਟੀ ਵੱਲੋਂ, ਸਾਰੇ ਦਰਗਾਹ ਸ਼ਰੀਫ ਵੱਲੋਂ ਔਰ ਸਾਰੇ ਇੱਥੇ ਦੇ ਪ੍ਰਬੰਧਕਾਂ ਵੱਲੋਂ, ਔਰ ਇਹਨਾਂ ਦਾ thanks ਕਰਦੇ ਹਾਂ। ਨਾਲ ਇੱਕ ਅਪੀਲ ਕਰਦੇ ਹਾਂ ਵੀ ਜਿਹੜਾ ਇਹਨਾਂ ਦੇ ਉੱਤੇ ਕੋਈ ਵੀ ਕਿਸੇ ਕਿਸਮ ਦਾ ਹਮਲਾ ਹੋਇਆ, ਔਰ ਉਸ ਚੀਜ਼ ਦੀ ਮੰਗ ਕਰਦੇ ਹਾਂ ਐਸਐਸਪੀ ਸਾਹਿਬ ਤੋਂ ਵੀ ਇਹ ਰਿਕਮੈਂਡੇਸ਼ਨ ਕਰਕੇ ਤਾਂ ਕਿ ਡੀਜੀਪੀ ਸਾਹਿਬ ਨੂੰ ਭੇਜਣ, ਤਾਂ ਕਿ ਇਹਨਾਂ ਨੂੰ ਪੱਕੇ ਤੌਰ ਤੇ ਜਿਹੜੀ ਸਿਕਿਉਰਿਟੀ ਪ੍ਰੋਵਾਈਡ ਕੀਤੀ ਪ੍ਰੋਵਾਈਡ ਕੀਤੀ ਜਾਵੇ, ਤਾਂ ਕਿ ਕਿਸੇ ਕਿਸਮ ਦਾ, ਤਾਂ ਕਿ ਇਹਨਾਂ ਨੂੰ ਹਰ ਵਕਤ ਇਹਨਾਂ ਨੂੰ ਕਦੇ ਟੈਲੀਫੋਨ ਆ ਜਾਂਦੇ ਨੇ, ਇਸ ਕਰਕੇ ਕਦੇ ਕਦੇ ਫਿਰੌਤੀ ਮੰਗੀ ਜਾਂਦੀ ਆ। ਅੱਜ ਕੱਲ੍ਹ ਨਸ਼ੇੜੀ ਲੋਕ ਜਿਹੜੇ ਛੋਟੇ ਮੋਟੇ ਹੈਗੇ ਨੇ, ਉਹਨਾਂ ਤੋਂ ਬਚਾਉਣ ਦੀ ਜ਼ਰੂਰਤ ਆ। ਅੱਜ ਅਸੀਂ ਇਹ ਮੁੱਖ ਮੰਤਰੀ ਨੂੰ ਵੀ ਕਹਿੰਦੇ ਆ, ਐਸਐਸਪੀ ਸਾਹਿਬ ਨੂੰ ਵੀ ਕਹਿੰਦੇ ਆ ਉਸ ਰੂਪ ਦੇ ਵਿੱਚ ਕਿ ਤੁਸੀਂ ਰਿਕਮੈਂਡੇਸ਼ਨ ਕਰਕੇ ਉਹਨਾਂ ਨੂੰ ਪੱਕੇ ਤੌਰ ਤੇ ਸਿਕਿਉਰਿਟੀ ਜਿਹੜੀ ਹੈਗੀ ਆ ਪ੍ਰੋਵਾਈਡ ਕਰਵਾਈ ਜਾਵੇ। ਔਰ ਇਹਨਾਂ ਦਾ ਬਹੁਤ ਬਹੁਤ ਜੀ ਆਇਆਂ, thank you, ਧੰਨਵਾਦ, ਜੈ ਹਿੰਦ।
ਬਾਬਾ ਬੁੱਢਣ ਸ਼ਾਹ ਜਿਹੜੇ ਸੀਗੇ, ਉਹ ਸਾਰਿਆਂ ਦੇ ਸਾਂਝੇ ਸੀਗੇ ਔਰ ਅੱਜ ਉਹਨਾਂ ਦੀ ਉਰਸ ਤੇ ਤੁਸੀਂ ਦੇਖ ਰਹੇ ਹੋ ਪੂਰਾ ਇਹ ਮੇਲਾ ਲੱਗਿਆ ਹੋਇਆ ਹੈ ਔਰ ਸਾਰੇ ਜਿੰਨੇ ਵੀ ਸ਼ਰਧਾਲੂ ਹੈਗੇ ਨੇ, ਉਹ ਇੱਥੇ ਨਤਮਸਤਕ ਹੋਣ ਵਾਸਤੇ ਆ ਰਹੇ ਨੇ। ਔਰ ਕਿਹਾ ਜਾਂਦਾ ਹੈ ਕਿ ਜਿਹੜਾ ਵੀ ਵਰ ਇੱਥੇ ਮੰਗਿਆ ਜਾਂਦਾ, ਉਹ ਸਾਰਿਆਂ ਦਾ ਪੂਰਾ ਹੁੰਦਾ ਹੈਗਾ। ਤੇ ਉਹਨੂੰ ਮੰਨਦਿਆਂ ਹੋਇਆ ਆਪਾਂ ਵੀ ਇੱਥੇ ਆਏ ਹੈਗੇ ਆ, ਸਾਰਿਆਂ ਦੇ ਨਾਲ ਰਲ ਕੇ ਆਪਾਂ ਮੱਥਾ ਟੇਕਿਆ ਹੈਗਾ ਤੇ ਸਾਰਿਆਂ ਦੀ ਖੁਸ਼ੀ ਦੀ ਜਿਹੜੀ ਆਪਾਂ ਆਸ ਕਰਦੇ ਹਾਂ, ਸਾਰੇ ਚੜ੍ਹਦੀ ਕਲਾ 'ਚ ਰਹਿਣ।
ਪੂਰੇ ਆਪਾਂ ਸਿਕਿਉਰਿਟੀ ਤੇ ਟ੍ਰੈਫਿਕ ਦੇ ਅਰੇਂਜਮੈਂਟਸ ਕੀਤੇ ਹੋਏ ਨੇ ਤੇ ਜਿੰਨੀ ਕੁ ਇਹਨਾਂ ਨੇ ਮਦਦ ਸਾਨੂੰ ਕਹੀ ਸੀ, ਆਪਾਂ ਪੂਰੀ ਇਹਨਾਂ ਨੂੰ ਕਰਾਈ ਹੈਗੀ ਹੈ ਤੇ ਆਸ ਕਰਦੇ ਹਾਂ ਕਿ ਅਸੀਂ ਪੂਰਾ ਜਿੰਨਾ ਕਰ ਸਕਦੇ ਸੀ ਕਿ ਆਪਾਂ ਪੂਰਾ ਕੀਤਾ ਹੈ।
ਤੇ ਉਹ ਕਿਹੋ ਜਿਹਾ ਮਾਹੌਲ ਹੈ ਜੀ, ਕਿ ਕੀ ਲੱਗ ਰਿਹਾ ਜੀ?
ਪਹਿਲਾਂ ਤਾਂ ਜੋ ਇਹ ਸਥਾਨ ਹੈ ਬਾਬਾ ਬੁੱਢਣ ਸ਼ਾਹ ਜੀ ਦਾ, ਇਸ ਸਥਾਨ ਤੇ ਆ ਕੇ ਸਭ ਦੇ ਕਰਮ ਬਾਗੋ ਬਾਗ ਹੋ ਜਾਂਦੇ, ਖਿਲ ਜਾਂਦੇ ਆ, ਕਿਉਂਕਿ ਜੋ ਇਹ ਸਥਾਨ ਹੈ ਤਪੋ ਸਥਾਨ ਹੈ। ਇਸ ਸਥਾਨ ਤੇ ਸਾਡੇ ਸਾਈਂ ਪਰਵੇਜ਼ ਸ਼ਾਹ ਜੀ ਸਾਤੇ ਹਮੇਸ਼ਾ ਹੀ ਕਿਰਪਾ ਬਣਾ ਕੇ ਰੱਖਦੇ ਆ। ਔਰ ਜੋ ਅੱਜ ਦਾ ਇਹ ਦਿਹਾੜਾ ਹੈ, ਉਸ ਦਾ ਮੇਲਾ ਹੈ ਬਾਬਾ ਜੀ ਦਾ। ਇਹ ਜੁਗੋ ਜੁਗ ਹੋ ਗਏ ਇਸ ਮੇਲੇ ਨੂੰ, ਦਿਨ ਪਰ ਦਿਨ ਪ੍ਰਤੀ ਦਿਨ ਇੱਥੇ ਸੰਗਤਾਂ ਦਾ ਜੋ ਜਮਾਵੜਾ ਹੈ ਵੱਧਦਾ ਜਾ ਰਿਹਾ ਹੈ। ਇਹ ਸਾਈਂ ਜੀ ਦੀ, ਸਾਈਂ ਬਾਬਾ ਬੁੱਢਣ ਸ਼ਾਹ ਜੀ ਦੀ ਔਰ ਪਰਵੇਜ਼ ਸ਼ਾਹ ਜੀ ਦੀ ਬਹੁਤ ਕਿਰਪਾ ਹੈ, ਕਿਉਂਕਿ ਜਿੰਨਾ ਪਿਆਰ ਇੱਥੇ ਆ ਕੇ ਸੰਗਤ ਨੂੰ ਮਿਲਦਾ ਹੈ, ਨਾ ਹੀ ਕਿਤੇ ਹੋਰ ਡੇਰਿਆਂ ਤੇ ਜਾ ਕੇ ਮਿਲਦਾ ਹੈ। ਪਰ ਜੋ ਇਹ ਡੇਰਾ ਹੈ, ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਔਰ ਜੇ ਕਿਸੇ ਨੂੰ ਕੋਈ ਬਿਮਾਰੀ ਵੀ ਹੈ ਉਹ ਵੀ ਇੱਥੇ ਆ ਕੇ ਠੀਕ ਹੁੰਦੀ ਹੈ। ਮੇਨ ਤਾਂ ਇਹ ਗੱਲ ਹੈ ਕਿ ਇੱਥੇ ਆ ਕੇ ਜੋ ਬੰਦੇ ਕਹਿੰਦੇ ਆ ਨਾ ਵੀ ਸਾਡਾ ਪਰਿਵਾਰ ਦੇ ਵਿੱਚ ਦਿਲ ਨਹੀਂ ਲੱਗਦਾ ਜਾਂ ਕਿਤੇ ਹੋਰ ਨਹੀਂ, ਇੱਥੇ ਆ ਕੇ ਹਰ ਇੱਕ ਬੰਦੇ ਨੂੰ ਮਨ ਦੀ ਸ਼ਾਂਤੀ ਮਿਲਦੀ ਹੈ। ਮੈਂ ਅੱਜ ਦੇ ਦਿਨ ਦੀਆਂ ਸਾਰੇ ਪੰਜਾਬ ਵਾਸੀਆਂ ਨੂੰ ਅਤੇ ਇਲਾਕੇ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇੱਦਾਂ ਦੇ ਜੋ ਦਿਨ ਹੈ ਸਾਲ ਦੇ ਵਿੱਚ ਇੱਕੋ ਵਾਰ ਆਉਂਦੇ ਆ, ਪਰ ਇੱਥੇ ਤਾਂ ਹਮੇਸ਼ਾ ਹੀ ਮੇਲੇ ਲੱਗਦੇ ਆ, ਕਿਉਂਕਿ ਹਰ ਵੀਰਵਾਰ ਨੂੰ ਇੱਥੇ ਸਾਈਂ ਜੀ ਦੇ ਕੋਲ ਮੇਲੇ ਲੱਗਦੇ ਆ, ਲੋਕ ਆਪਣੇ ਮਨੀ ਕਾਮਨਾ ਪੂਰੀਆਂ ਕਰਾਉਂਦੇ ਆ। ਜੈਕਾਰਾ ਬਾਬਾ ਬੁੱਢਣ ਸ਼ਾਹ ਜੀ ਦਾ, ਸੱਚੇ ਦਰਬਾਰ ਕੀ ਜੈ।
ਸਾਲਾਨਾ ਉਰਸ ਮੇਲਾ ਵੀ ਹੈ। ਚੇਅਰਮੈਨ ਸਾਹਿਬ ਜੀ ਆਏ ਨੇ, ਸਾਡਾ ਬਹੁਤ ਬਹੁਤ ਅਸੀਂ ਇਹਨਾਂ ਦਾ ਕੋਟੀ ਕੋਟੀ ਧੰਨਵਾਦ ਕਰਦੇ ਹਾਂ। ਸਾਡੇ ਸਾਲਾਨੇ ਮੇਲੇ ਉਰਸ ਤੇ ਪੁੱਜੇ ਤੇ ਕੇ ਪੀ ਰਾਣਾ ਪੰਜਾਬ ਦੇ ਸਪੀਕਰ ਉਹ ਵੀ ਪਹੁੰਚੇ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਤੇ ਬਾਕੀ ਐਸ ਐਸ ਪੀ ਸਾਹਿਬ ਨੇ ਹਜਾ ਆਉਣਾ ਹੈ, ਹਜਾ ਉਹ ਪਹੁੰਚੇ ਨਹੀਂ ਹੈ। ਡੀ ਸੀ ਸਾਹਿਬ ਕਿਤੇ ਬਾਹਰ ਗਏ ਹੋਏ ਨੇ ਤੇ ਉਹਨਾਂ ਤੇ ਮੈंने ਟੈਲੀਫੋਨ ਤੇ ਕਿਹਾ ਕਿ ਬਾਬਾ ਜੀ ਮੈਂ ਕਈ ਬਾਹਰ ਗਿਆ ਹੋਇਆ, ਛੁੱਟੀ ਲਈ ਹੋਈ ਹੈ, ਮੇਰੇ ਤੇ ਮੇਲੇ ਤੇ ਨਹੀਂ ਪਹੁੰਚ ਹੋਣਾ। ਇੰਨਾ ਕਹਿੰਦਿਆਂ ਹੀ
ਸਾਧ ਸੰਗਤ ਜੀ, ਇਹਨਾਂ ਦਾ ਜੀ ਆਇਆਂ ਕਰਨ। ਸਾਡੇ ਹਲਕੇ ਦੇ ਐਮਐਲਏ ਵੀ ਹੈ, ਪੰਜਾਬ ਦੇ ਸਪੀਕਰ ਵੀ ਹੈ ਤੇ ਸਾਧ ਸੰਗਤ ਜੀ ਨੂੰ ਬੇਨਤੀ ਕਰਦਾ ਕਿ।